ਲਓ ਜੀ, 8 ਸਾਲ ਵਾਲੇ ਮੁੰਡੇ, ਯਾਨੀ ਕਿ 18-19 ਵਾਲੇ ਮੁੰਡੇ ਨੇ ਇਹ, ਉਮਰ 8 ਸਾਲ। ਇਹ ਬੱਚੇ ਭੱਜਣਗੇ ਨਾ ਪਿੱਛੇ, ਪਿੱਛੇ, ਪਿੱਛੇ। ਪੂਰੇ ਚੈਂਪੀਅਨ ਮੁੰਡੇ ਖੜੇ ਨੇ ਜੀ। ਪਿੰਡ ਕੁਲਰੀਆਂ ਦਾ ਗਰਾਊਂਡ ਹੈ ਜੀ ਤੇ ਭਾਗ ਲੈਣ ਲਈ ਪਹੁੰਚੇ ਨੇ ਛੇ ਮੁੰਡੇ, ਤੇ ਮੁੰਡੇ ਵੀ ਛੇ, ਕੁੜੀਆਂ ਵੀ ਛੇ। ਪਿੰਡ ਕੁਲਰੀਆਂ ਦਾ ਗਰਾਊਂਡ ਹੈ ਜੀ, ਚੈਂਪੀਅਨ ਮੁੰਡੇ ਨੇ। ਤੇ ਲਾਏਗਾ ਪੁੱਤ ਪੂਰੀ ਜੱਚ ਕੇ ਰੇਸ? ਪੱਕੀ ਗੱਲ ਹੈ? ਹਾਂ ਵੀ ਗਾਜਰ ਖਾਣੇ।
ਹਾਂਜੀ।
ਤੇ ਫਤਿਹ ਸਿੰਘ ਬਾਈ ਚੈਂਪੀਅਨ ਹੈ ਕਾਫੀ ਵਾਰ ਦਾ, ਪਰ ਪੈਰ ਤੇ ਲੱਗੀ ਹੋਈ ਹੈ ਸੱਟ। ਬਾਕੀ ਦੇਖਦੇ ਹਾਂ ਕੀ ਬਣਦਾ ਹੈ। ਆਪਾਂ ਦੇਖਦੇ ਹਾਂ ਜੀ ਹੁਣ। ਹਾਂ ਵੀ ਸ਼ੇਰ, ਤਿਆਰ ਹੈ ਪੂਰਾ? ਠੀਕ ਹੈ।
ਚੱਲ ਜੋਤ, ਚੱਲ।
ਉਹ ਪਾਉ, ਉਹ ਗਿਆਨੀ ਦਾ ਬਹੁਤ ਤੇਜ਼ ਹੈ। ਕਿਸਕਾ ਆਇਆ ਮੁੰਡਾ?
ਫਤਿਹ ਹੈ ਬਿੱਕਰ ਵਾਲਾ ਮੂਹਰੇ ਜਿਹੜਾ।
ਹੈਂ?
ਬਿੱਕਰ ਵਾਲਾ ਮੁੰਡਾ ਤੇ।
ਬਿੱਕਰ ਕਾ ਕਿਹੜਾ? ਅੱਛਾ, ਇਸੇ ਕਾ ਆਪੇ ਕਾ। ਪਰਾ ਕਰ ਲੈ ਭਾਈ ਸਾਈਕਲ ਇਸ ਸਾਈਡ। ਦੇਖਣ ਲਾ ਰਿਹਾ ਇਸ ਨੂੰ ਤਾਂ ਆਪੇ ਆਪੇ।
ਕੱਟ ਦੇ, ਕੱਟ ਦੇ, ਕੱਟ ਦੇ। ਚੱਲ ਗਿਆਨੀ, ਕੱਟ, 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 ਕੱਟ। ਚੱਲ ਗਿਆਨੀ, ਚੱਲ ਗਿਆਨੀ। ਲਾਲ ਵੱਢ ਕੇ, ਲਾਲ ਵੱਢ ਕੇ, ਚੱਲ, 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 ਚੱਲ। ਲਾਲ ਵੱਢ ਕੇ, ਚੱਲ, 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 ਚੱਲ। ਚੱਲ ਬੇਟੇ ਲਾਲ।
ਫਸਟ ਸੈਕਿੰਡ ਖੜ ਰਿਹਾ ਉਹ। ਪਿੱਛੇ ਆਇਆ।
ਲਓ ਜੀ, ਮੈਡਲ ਨਾਲ ਸਨਮਾਨ ਕਰਦੇ ਹੋਏ ਇਹ ਮੁੰਡੇ ਨੇ ਜੀ, ਜਿਹੜੇ 200 ਮੀਟਰ ਭੱਜੇ ਨੇ। ਪਿੰਡ ਕੁਲਰੀਆਂ ਦਾ ਗਰਾਊਂਡ ਹੈ ਜੀ, ਤੇ ਪੋਜੀਸ਼ਨ ਲੈਣ ਵਾਲੇ ਬੱਚੇ ਨੂੰ ਮੈਡਲ ਪਾ ਕੇ, ਹਾਂਜੀ ਪਾਓ ਜੀ ਮੈਡਲ, ਮੈਡਲ ਪਾ ਕੇ ਵਿਸ਼ੇਸ਼ ਤੌਰ ਤੇ ਸਨਮਾਨ ਆ। ਜਿਹੜਾ ਫਸਟ ਆਇਆ ਜੀ ਬੱਚਾ, ਉਹ ਹੈ ਫਤਿਹ ਸਿੰਘ, ਫਤਿਹ ਸਿੰਘ ਪੁੱਤਰ ਬਿੱਕਰ ਸਿੰਘ। ਤੇ ਹਾਂ ਵੀ ਸੈਕੰਡ ਆਉਣ ਵਾਲੇ, ਕੀ ਨਾਮ ਹੈ ਪੁੱਤ ਤੇਰਾ? ਜਸਕਰਨ। ਫਾਦਰ ਨੇਮ ਆ? ਗੁਰਵਿੰਦਰ। ਜਸਕਰਨ ਸਿੰਘ ਪੁੱਤਰ ਗੁਰਵਿੰਦਰ ਸਿੰਘ। ਹਾਂ ਪੁੱਤ, ਕੀ ਨਾਮ ਹੈ?
ਅਨਮੋਲ।
ਅਨਮੋਲ। ਫਾਦਰ ਨੇਮ ਆ?
ਗੁਰਦਾਸ।
ਗੁਰਦਾਸ, ਅਨਮੋਲ ਗੁਰਦਾਸ ਦਾ। ਹਾਂਜੀ, ਇਹ ਬੱਚਾ ਹੈ ਗੁਰਦਾਸ ਦਾ ਅਨਮੋਲ, ਜਿਹੜਾ ਤੀਜੀ ਪੋਜੀਸ਼ਨ ਤੇ ਆਇਆ। ਪਿੰਡ ਕਿਹੜਾ ਤੇਰਾ ਪੁੱਤ? ਧਨਪੁਰਾ। ਇਹ ਬੱਚਾ ਜੀ ਧਨਪੁਰੇ ਤੋਂ ਥਰਡ ਆਇਆ ਜੀ। ਬਹੁਤ ਸੋਹਣੇ ਭੱਜਦੇ ਨੇ ਇਹ ਬੱਚੇ ਜੀ। ਤੇ ਮਾਰੋ ਤਾੜੀਆਂ ਪੁੱਤ ਜ਼ੋਰ ਨਾਲ। ਤੇ ਵਿਸ਼ੇਸ਼ ਤੌਰ ਤੇ ਸਨਮਾਨ ਆ ਤੇ ਤਾੜੀਆਂ ਨਾਲ ਸਨਮਾਨ। ਬਹੁਤ ਬਹੁਤ ਧੰਨਵਾਦ ਜੀ।